ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ। ਠਾਕੁਰ ਜੀ ਦੀ ਕਿਰਪਾ ਸਦਾ ਇੱਦਾਂ ਹੀ ਬਣਿਆ ਰਵੇ। ਔਰ ਬੜਾ ਅੱਛਾ ਲੱਗਦਾ ਜਦੋਂ ਜਨਮ ਅਸ਼ਟਮੀ ਦਾ ਤਿਉਹਾਰ ਆਉਂਦਾ ਹੈ, ਉਹ ਸਾਰੇ ਸ਼ਹਿਰ ਦੇ ਵਿੱਚ ਜਨਮ ਅਸ਼ਟਮੀ ਦਾ ਤਿਉਹਾਰ ਮੇਲਾ ਲੱਗਿਆ ਹੁੰਦਾ ਵਾ। ਸੋ ਤਸਵੀਰਾਂ ਇਸ ਟਾਈਮ ਤੁਹਾਨੂੰ ਅਮੇਜ਼ਿੰਗ ਟੀਵੀ ਤੇ ਦਿਖਾ ਰਹੇ ਹਾਂ। ਔਰ ਸਾਡੇ ਵਿੱਚ ਗੁਣਗਾਨ ਕਰਤਾ ਜਿਹੜੇ ਆਰ ਆਰ ਸਖੀ, ਰੋਜੀ ਸ਼ਰਮਾ ਔਰ ਮਿੱਤਲ ਜੀ ਆਏ ਨੇ ਔਰ ਉਹਨਾਂ ਦੀ ਪੂਰੀ ਸਮੁੱਚੀ ਟੀਮ ਇੱਥੇ ਪਹੁੰਚੀ ਹੋਈ ਹੈ ਔਰ ਜਿਹੜੇ ਮੰਦਰ ਕਮੇਟੀ ਦੇ ਜਿਹੜੇ ਮੈਂਬਰ ਹੈਗੇ ਉਹ ਵੀ ਪਹੁੰਚੇ ਹੋਏ ਆ। ਗੱਲਬਾਤ ਕਰਦੇ ਆ, ਪੂਰੀ ਤਸਵੀਰਾਂ ਤੁਹਾਨੂੰ ਅਮੇਜ਼ਿੰਗ ਟੀਵੀ ਤੇ ਦਿਖਾਉਂਦੇ ਆ। ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਮੈਂ ਕਮੇਟੀ ਮੈਂਬਰ ਦੇ ਨਾਲ ਗੱਲਬਾਤ ਕਰਦਾ, ਉਹ ਕੀ ਕਹਿੰਦੇ ਆ। ਅਮੇਜ਼ਿੰਗ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ। ਠਾਕੁਰ ਜੀ ਕਿਰਪਾ ਇੱਦਾਂ ਹੀ ਬਣੀ ਰਵੇ। ਕਿਵੇਂ ਦੇਖਦੇ ਹੋ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਸ਼ਹਿਰ ਦੇ ਧੂਮਧਾਮ ਨਾਲ ਮਨਾਇਆ ਜਾਂਦਾ, ਕਿਵੇਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਦੇਸ਼ ਵਾਸੀਆਂ ਨੂੰ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਮਹਾਵੀਰ ਮੰਦਿਰ ਗੁੜ ਮੰਡੀ ਦੇ ਵਿੱਚ ਰੋਜੀ ਜੀ ਔਰ ਮਿੱਤਲ ਜੀ ਦਾ ਪੂਰਾ ਇੱਥੇ ਗੁਣਗਾਨ ਹੋ ਰਿਹਾ ਹੈਗਾ ਔਰ ਪੂਰੇ ਸ਼ਹਿਰ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਜਿਹੜੀਆਂ ਹੈਗੀਆਂ ਨੇ ਉਹ ਬਹੁਤ ਬਹੁਤ ਸ਼ੁਭਕਾਮਨਾਵਾਂ ਨੇ। ਰਾਸ਼ਟਰੀ ਹਿੰਦੂ ਮੰਚ ਦੁਆਰਾ ਔਰ ਮਹਾਵੀਰ ਮੰਦਿਰ ਟਰਸਟ ਦੁਆਰਾ ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਨੇ।
ਕਿਵੇਂ ਦੇਖਦੇ ਹੋ ਆ ਰੋਜੀ ਸਖੀ, ਆਰ ਆਰ ਸਖੀ ਔਰ ਮਿੱਤਲ ਜੀ, ਪੂਰੀ ਸਮੁੱਚੀ ਟੀਮ ਕਾਫੀ ਦੇਰ ਤੋਂ ਰਾਧਾ ਰਾਣੀ ਦੇ ਭਜਨ ਵੀ ਗਾਉਂਦੇ ਨੇ, ਬਾਬਾ ਖਾਟੂ ਸ਼ਾਮ ਦੇ ਭਜਨ ਗਾਉਂਦੇ, ਇਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਆਰ ਆਰ ਸਖੀ, ਭੈਣ ਰੋਜੀ ਸ਼ਰਮਾ, ਮਿੱਤਲ ਜੀ ਔਰ ਇਹਨਾਂ ਦੀ ਪੂਰੀ ਟੀਮ ਰਾਸ਼ਟਰੀ ਹਿੰਦੂ ਮੰਚ ਔਰ ਹਿੰਦੂ ਚੇਤਨਾ ਯਾਤਰਾ ਦੇ ਨਾਲ ਜੁੜੇ ਹੋਏ ਨੇ। ਜਦੋਂ ਵੀ ਨਵਸੰਬਤ ਦੀ ਯਾਤਰਾ, ਹਿੰਦੂ ਚੇਤਨਾ ਯਾਤਰਾ ਦੀ ਨਿਕਲਦੀ ਆ ਤਾਂ ਇਹ ਨਿਸ਼ੁਲਕ ਬਿਲਕੁਲ ਚੌੜਾ ਬਾਜ਼ਾਰ ਦੇ ਵਿੱਚ ਪੈਦਲ ਚੱਲਦੇ ਹੋਏ ਗੁਣਗਾਨ ਕਰਦੀਆਂ ਨੇ ਔਰ ਇਸ ਤਰ੍ਹਾਂ ਦੇ ਹੀ ਜਿਹੜੇ ਰੋਜੀ ਸ਼ਰਮਾ ਔਰ ਮਿੱਤਲ ਵਰਗੀਆਂ ਜਿਹੜੀਆਂ ਭੈਣਾਂ ਨੇ ਉਹ ਪੂਰੇ ਦੇਸ਼ ਦੇ ਵਿੱਚ ਸਨਾਤਨ ਦੀ ਸੰਸਕ੍ਰਿਤੀ ਦੀ ਜਿਹੜੀ ਹੈਗੀ ਆ ਉਹ ਇੱਕ ਝਲਕ ਦਿਖਾ ਰਹੀਆਂ ਨੇ।
ਵਾਹ ਜੀ ਵਾਹ, ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ। ਔਰ ਗੱਲਬਾਤ ਕਰਦੇ ਹਾਂ ਹੋਰ ਜਾਣੇ ਨਾਲ ਵੀ। ਜੈ ਭੋਲੇਨਾਥ, ਹਰ ਹਰ ਮਹਾਦੇਵ।
महादेव।
ਕੀ ਕਹਿਣਾ ਚਾਹੋਗੇ?
सर्वप्रथम भगवान कृष्ण की जन्माष्टमी पर समस्त देशवासियों को बहुत बहुत शुभकामनाएं। भगवान कृष्ण का जो चरित्र है ये हम देशवासियों को एक अंदर एक ऐसा उत्साह, एक ऐसा द्वंद्व दूर करता है। जब हम भटकते हैं तब भगवान कृष्ण की वो वाणियाँ कर्मण्येवाधिकारस्य मा फलेषु कदाचन जैसे संदेश हमारे अंदर आते हैं। और भगवान कृष्ण के स्वरूप को हम लोगों ने दो तरह से देखा है। एक तो भगवान का वो बाल रूप जिस पे सभी लोग भक्ति भाव से मोहित होते हैं, दूसरा भगवान कृष्ण का वो रूप जो योगी राज कृष्ण है।
ਜੀ।
भगवान कृष्ण को आजकल लोगों ने सिर्फ एक रोमांटिक स्वरूप दे दिया है कि भगवान केवल जो है रासलीला रचाते हैं, लेकिन वो रासलीलाएं उनकी वेदवाणियाँ थीं जो सृष्टि की रचयिता हैं, जिनके द्वारा संचालन होता है। और भगवान कृष्ण योगी थे।
उनके पास 108 रानियां, 8 पटरानियां होने के बावजूद भी उन्हें योगी राज कृष्ण कहा जाता है, इसलिए कि वो योग के स्वरूप हैं और भगवान कृष्ण 16 कला अवतार हैं। और उन्होंने हमेशा यही संदेश दिया है कि आप धर्म के लिए युद्ध करो। और महाभारत में यही संदेश उन्होंने दिया कि यदि धर्म के विरुद्ध, अपने धर्म के विरुद्ध अपना सगा भी आ जाए, अपना पिता आ जाए, अपना पुत्र आ जाए, तब भी उसका वध करने में कोई दोष नहीं है। और आज हिंदुओं को पूरे विश्व में ये संदेश मिलना चाहिए और ये संकल्प लेना चाहिए। आज जिस प्रकार सनातन धर्म पे बारंबार आघात हो रहा है, जिस प्रकार अभी हमारे अनिरुद्धाचार्य जी, प्रेमानंद जी के ऊपर हमारी तथाकथित बेटियों ने, बहनों ने जिस प्रकार का आरोप प्रत्यारोप किया, ये सरासर हमारे सनातन धर्म को नष्ट करने का तरीका है। और अगर अभी भी हम नहीं चेतेंगे तो वो दिन दूर नहीं कि हमें रोना पड़ेगा। मैं यही कहूँगा, जन्माष्टमी में यही संकल्प लें कि हम अपनी संस्कृति का प्रचार करें, प्रसार करें। धन्यवाद।
ਔਰ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ। ਔਰ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਉਹ ਗੱਲਬਾਤ ਕਰਦੇ ਹਾਂ ਦੁਬਾਰਾ। ਹਾਂਜੀ।
ਮੈਂ ਹਿਤੇਸ਼ ਖੰਨਾ ਜੀ ਦਾ ਇੱਥੇ ਮਹਾਵੀਰ ਮੰਦਿਰ 'ਚ ਆਏ ਨੇ, ਮਹਾਵੀਰ ਮੰਦਿਰ ਟਰਸਟ ਵੱਲੋਂ ਬਹੁਤ ਬਹੁਤ ਸਵਾਗਤ ਕਰਦਾ। ਸਮਾਂ ਕੱਢ ਕੇ, ਅੱਜ ਮੀਡੀਆ ਦਾ ਯੁੱਗ ਆ, ਜਿਹੜਾ ਵੀ ਅੱਜ ਪ੍ਰਚਾਰ ਪ੍ਰਸਾਰ ਹੁੰਦਾ ਉਹ ਮੀਡੀਆ ਦੇ ਨਾਲ ਹੀ ਹੁੰਦਾ। ਖੰਨਾ ਜੀ ਦਾ ਬਹੁਤ ਬਹੁਤ ਮੈਂ ਆਭਾਰੀ ਹਾਂ। ਇਹ ਕਈ ਜਗ੍ਹਾ ਸਨਾਤਨ ਸੰਸਕ੍ਰਿਤੀ ਲਈ, ਹਿੰਦੂ ਸਮਾਜ ਲਈ ਔਰ ਨਿਸ਼ਪਕਸ਼ਤਾ ਦੇ ਨਾਲ ਮੀਡੀਆ ਦਾ ਕੰਮ ਕਰਦੇ ਨੇ। ਔਰ ਭੈਣ ਰੋਜੀ ਸ਼ਰਮਾ ਦੀ ਟੀਮ ਜਿਹੜੀ ਹੈਗੀ ਆ, ਇਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਕਰਦਾ। ਔਰ ਲਾਸਟ ਦੇ ਵਿੱਚ ਇੱਕ ਸੂਚਨਾ ਦੇਣਾ ਚਾਹੁੰਦਾ ਕਿ ਅਗਲੇ ਸੰਡੇ 24 ਤਰੀਕ ਨੂੰ ਇੱਥੇ ਛਠੀ ਉਤਸਵ ਹੈਗਾ ਔਰ ਸ਼ਿਵਰਾਤਰੀ ਮਹੋਤਸਵ ਕਮੇਟੀ ਦਾ ਸਨਮਾਨ ਸਮਾਰੋਹ ਆ। ਪੂਰੇ ਦੇਸ਼ ਵਾਸੀਆਂ ਨੂੰ ਮੈਂ ਔਰ ਲੁਧਿਆਣਾ ਵਾਸੀਆਂ ਨੂੰ ਇੱਥੇ ਕਹਾਂਗਾ ਕਿ 24 ਨੂੰ ਆਓ ਔਰ ਆ ਕੇ ਛਠੀ ਦੇ ਵਿੱਚ ਭਗਵਾਨ ਸ੍ਰੀ ਕ੍ਰਿਸ਼ਨ ਦਾ ਪ੍ਰਸ਼ਾਦ ਗ੍ਰਹਿਣ ਕਰੋ।
ਵਾਹ ਜੀ ਵਾਹ, ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ। ਆਪਾਂ ਲਾਸਟ ਵਿੱਚ ਆਪਾਂ ਆਰਆਰ ਸਖੀ ਰੋਜੀ ਸ਼ਰਮਾ ਔਰ ਉਹਨਾਂ ਦੀ ਪੂਰੀ ਟੀਮ, ਮਿੱਤਲ ਸਾਹਿਬ ਪਹੁੰਚੇ ਹੋ ਔਰ ਗੱਲਬਾਤ ਕਰਦੇ ਹਾਂ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ। ਕਿਵੇਂ ਦੇਖਦੇ ਹੋ ਅੱਜ ਜਨਮ ਅਸ਼ਟਮੀ ਦਾ ਦਿਨ ਔਰ ਸਾਰੇ ਸ਼ਹਿਰ 'ਚ ਜੈ ਜੈਕਾਰ ਹੋਈ ਪਈ ਹੈ?
ਜੈ ਜੈ ਸ਼੍ਰੀ ਰਾਧੇ ਭਈਆ। ਪਹਿਲੇ ਤਾਂ ਤੁਹਾਡਾ ਬਹੁਤ ਬਹੁਤ thank you ਕਿ ਤੁਹਾਨੂੰ ਇੱਕ ਵਾਰੀ ਕਿਹਾ ਔਰ ਤੁਸੀਂ ਦੌੜੇ ਚਲੇ ਆਏ, ਭੈਣ ਭਰਾ ਦਾ ਰਿਸ਼ਤਾ ਇੱਥੇ ਕੰਮ ਆ ਗਿਆ। ਬਾਕੀ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਸੁਨੀਤਾ ਦੀਦੀ, ਪਵਨ ਭਈਆ, ਸੰਜੀਵ ਕੇਸਰ ਭਈਆ, ਸਾਰੇ ਆਏ ਹੋਏ ਸੱਜਣਾ ਦਾ ਦਿਲੋਂ ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਸਭ ਨੇ ਬਹੁਤ ਸਤਿਕਾਰ ਕੀਤਾ, ਮਾਣ ਦਿੱਤਾ, ਸਨਮਾਨ ਦਿੱਤਾ ਔਰ ਇੱਥੇ ਅਸੀਂ ਰੌਣਕਾਂ ਲਗਾਈਆਂ, ਗੁਣਗਾਨ ਕੀਤਾ, ਸਾਰੀਆਂ ਸੰਗਤਾਂ ਨੇ ਵੀ ਸਾਡਾ ਸਹਿਯੋਗ ਕੀਤਾ। ਬਸ ਇਹ ਜਿਹੜਾ ਧਰਮ ਦਾ ਪ੍ਰਚਾਰ ਹੈ, ਇਸ ਤਰ੍ਹਾਂ ਹੀ ਵੱਧਦਾ ਰਵੇ ਔਰ ਇਸ ਤਰ੍ਹਾਂ ਹੀ ਲੋਕ ਖੁਸ਼ੀਆਂ ਰਲ ਮਿਲ ਕੇ ਮਨਾਉਂਦੇ ਰਹਿਣ ਔਰ ਇੱਦਾਂ ਹੀ ਮੇਲੇ ਲੱਗਦੇ ਰਹਿਣ। ਜੈ ਜੈ ਸ਼੍ਰੀ ਰਾਧੇ, ਜੈ ਜੈ ਸ਼੍ਰੀ ਸ਼ਾਮ।
ਜੈ ਜੈ ਸ਼੍ਰੀ ਰਾਧੇ, ਜੈ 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 ਸ਼੍ਰੀ ਸ਼ਾਮ। ਦੋ ਲਫ਼ਜ਼ ਮਿੱਤਲ ਸਾਹਿਬ ਦੇ। ਮਿੱਤਲ ਸਾਹਿਬ।
ਜੈ ਜੈ ਸ਼੍ਰੀ ਰਾਧੇ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜਨਮ ਅਸ਼ਟਮੀ ਦੀ ਬਹੁਤ ਬਹੁਤ ਵਧਾਈਆਂ।
ਇਹ ਦੇਸ਼ ਹੈ ਜਿਹੜਾ, ਇਹਦੇ ਵਿੱਚ ਇਸ ਤਰ੍ਹਾਂ ਹੀ ਇਹ ਸਾਰੇ ਜਿਹੜੇ ਕਿ ਪਰਵ ਨੇ ਬੜੇ ਉਤਸ਼ਾਹ ਨਾਲ ਮਨਾਏ ਜਾਂਦੇ ਹਨ ਤੇ ਸਾਨੂੰ ਵੀ ਇਸ ਪਰਵ ਦੇ ਵਿੱਚ ਸਾਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਸੁਨੀਤਾ ਸ਼ਰਮਾ ਦੀਦੀ ਦਾ, ਪਵਨ ਸ਼ਰਮਾ ਭਈਆ ਦਾ, ਸੰਜੀਵ ਕੇਸਰ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਤੇ ਸਾਡੇ ਵਿਸ਼ਵਾਸ ਕੀਤਾ ਸਾਡੇ ਉੱਪਰ, ਜਿਹੜਾ ਕਿ ਸਾਨੂੰ ਇੱਥੇ ਗੁਣਗਾਨ ਦਾ ਮੌਕਾ ਦਿੱਤਾ। ਇਹ ਸਾਡੇ ਲਈ ਬਹੁਤ ਪੁਰਾਣਾ ਮੰਦਿਰ ਹੈ। ਮੇਰੇ ਫਾਦਰ ਇਨ ਲਾ ਇੱਥੇ ਸੇਵਾ ਕਰਦੇ ਸੀ ਪਹਿਲਾਂ ਤੇ ਹੁਣ ਸਾਨੂੰ ਮੌਕਾ ਮਿਲਿਆ ਇਹ ਸੇਵਾ ਕਰਨ ਦਾ ਉਹਨਾਂ ਦਾ। ਉਹਨਾਂ ਦੀ ਪੀੜ੍ਹੀ ਦਰ ਪੀੜ੍ਹੀ, ਮੈਂ ਉਹਨਾਂ ਦੀ ਬਹੂ ਹਾਂ ਤੇ ਹੁਣ ਸਾਨੂੰ ਇਸ ਤਰ੍ਹਾਂ ਹੀ ਮੌਕਾ ਦਿੰਦੇ ਰਹਿਣ, ਮੇਰੇ ਬੱਚੇ ਵੀ ਅੱਗੇ ਇਸ ਮੰਦਿਰ ਦੀ ਸੇਵਾ ਕਰਨ, ਮੈਂ ਤਾਂ ਇਹੀ ਚਾਹਾਂਗੀ। ਸਾਰੀ ਦੁਨੀਆ ਨੂੰ ਜੈ ਸ਼੍ਰੀ ਰਾਧੇ।
ਬੜਾ ਅੱਛਾ ਮੈਸੇਜ ਦਿੱਤਾ ਹੈਗਾ ਮਿੱਤਲ ਸਾਹਿਬ ਨੇ। ਲਾਸਟ ਵਿੱਚ ਸ਼ਰਮਾ ਜੀ।
ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਮ। ਮੈਂ ਗੁੜ ਮੰਡੀ ਮਹਾਵੀਰ ਮੰਦਿਰ ਦੀ ਤਰਫੋਂ ਸਾਰੇ ਦੇਸ਼ ਵਾਸੀਆਂ ਨੂੰ ਜਨਮ ਅਸ਼ਟਮੀ ਦੀ ਬਹੁਤ ਬਹੁਤ ਸ਼ੁਭਕਾਮਨਾ ਦਿੰਦੀ ਹਾਂ ਔਰ ਹਰ ਸਾਲ ਇੱਦਾਂ ਹੀ ਮੇਲੇ ਲੱਗਦੇ ਰਹਿਣ ਔਰ ਰਾਧਾ ਰਾਣੀ ਦੀ ਕਿਰਪਾ ਬਣੀ ਰਹੇ।
ਵਾਹ ਜੀ ਵਾਹ, ਬੜਾ ਅੱਛਾ ਮੈਸੇਜ ਦਿੱਤਾ ਹੈ। ਦੋ ਸ਼ਬਦ ਭਾਜੀ।
ਜੈ ਸ਼੍ਰੀ ਰਾਧੇ, ਜੈ ਸ਼੍ਰੀ ਸ਼ਾਮ। ਮੈਂ ਇੱਕ ਸੋਹਣਾ ਜਿਹਾ ਇੱਕ ਮਿਸਾਲ ਦੇਣਾ ਚਾਹੂੰਗਾ। ਮੈਂ ਅੱਜ ਤੋਂ 6 ਮਹੀਨੇ ਪਹਿਲਾਂ ਨਾ ਖਾਟੂ ਗਿਆ ਸੀ। ਮੇਰੀ ਬਿਲਕੁਲ ਇੱਧਰ ਸ਼ਰਧਾ ਨਹੀਂ ਸੀਗੀ, ਮੈਂ ਬਿਲਕੁਲ ਸੱਚ ਕਹਿਣਾ ਚਾਹੁੰਦਾ। ਮੈਂ ਖਾਟੂ ਗਿਆ, ਬੱਸ 'ਚ ਬੈਠਾ, ਬੱਸ 'ਚ ਬੈਠ ਕੇ ਮੈਨੂੰ ਮੇਰੀਆਂ ਮਾਵਾਂ ਮਿਲ ਗਈਆਂ ਔਰ ਇਹੋ ਜਿਹੀ ਮਿਲੀਆਂ, ਇਹਨਾਂ ਨੇ ਮੈਨੂੰ ਇੱਧਰ ਇੰਨਾ ਜੋੜਿਆ ਕਿ ਮੇਰੀ ਹੁਣ ਇੱਧਰ ਸ਼ਰਧਾ ਇੰਨੀ ਲੱਗ ਗਈ ਕਿ ਮੈਂ ਕੁਛ ਕਹਿ ਹੀ ਨਹੀਂ ਸਕਦਾ ਜੀ। ਕੋਈ ਮੇਰੇ ਕੋਲ ਸ਼ਬਦ ਹੀ ਨਹੀਂ ਹੈ ਕਹਿਣ ਨੂੰ।
ਉਹ ਤੁਹਾਡੇ ਚਿਹਰੇ ਤੋਂ ਹੀ ਲੱਗ ਰਿਹਾ ਵਾ।
ਬਿਲਕੁਲ ਜੀ, ਬਿਲਕੁਲ।
ਸੋ ਬੜਾ ਅੱਛਾ ਲੱਗਦਾ ਹੈ ਜਨਮ ਅਸ਼ਟਮੀ ਦੇ ਤਿਉਹਾਰ ਤੇ ਉੱਤੇ ਅਸੀਂ ਪਹੁੰਚੇ ਹੈਗੇ ਆ ਮਹਾਵੀਰ ਮੰਦਿਰ ਟਰਸਟ ਵੱਲ ਗੁੜ ਮੰਡੀ ਦੇ ਵਿੱਚ। ਔਰ ਕੈਮਰਾ ਪਰਸਨ ਕਹੂੰਗਾ ਪਹਿਲਾਂ ਰਾਧਾ ਰਾਣੀ ਦੇ ਦਰਸ਼ਨ ਕਰਾਏ ਜਾਣ ਔਰ ਝੂਲਾ ਦੇ ਕੇ ਵੀ ਆਪਾਂ ਇਹਨਾਂ ਨੂੰ ਝੂਲਾ ਦੇਵਾਂਗੇ। ਔਰ ਬੜਾ ਅੱਛਾ ਲੱਗਦਾ ਜਦੋਂ ਇਸ ਤਰ੍ਹਾਂ ਦੀ ਅਪਡੇਟਸ ਤੁਹਾਨੂੰ ਅਸੀਂ ਅਮੇਜ਼ਿੰਗ ਟੀਵੀ ਤੇ ਦਿਖਾਉਂਦੇ ਹੈਗੇ ਆ। ਔਰ ਤੁਹਾਡਾ ਇਸ ਵੀਡੀਓ ਬਾਰੇ ਕੀ ਰਾਏ ਹੈਗੇ ਆ, ਕਮੈਂਟਾਂ ਦੇ ਵਿੱਚ ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਧੇ। ਬੜਾ ਅੱਛਾ ਲੱਗਦਾ ਹੈ ਜਦੋਂ ਤੁਹਾਨੂੰ ਅਮੇਜ਼ਿੰਗ ਟੀਵੀ ਦੇ ਉੱਤੇ ਤਸਵੀਰਾਂ ਇਦਾਂ ਦੀਆਂ ਦਿਖਾਉਂਦੇ ਨੇ। ਔਰ ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।